ਸਵਾਰੀ ਖਾਲਸਾ ਸਾਂਝਾ ਜੀਓ ਫਤੇ ਦਾ ਜਵਾਬ ਫਤੇ ਵਿੱਚ ਦੇਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਕਾਲ ਤੱਕ ਮਹਾਨ ਹੈ ਸਿੱਖ ਪੰਥ ਦੀ ਜਾਨ ਹੈ ਖਾਲਸਾ ਜੀ ਆਪਾਂ ਦੇਖਿਆ 2 ਤਰੀਕ ਦਸੰਬਰ ਦਸੰਬਰ ਵਾਲੇ ਮਹੀਨੇ ਚ 2024 ਜਿਹੜੀਆਂ ਗੱਲਾਂ ਅਸੀਂ ਕਰਦੇ ਰਹੇ ਆਪਸ ਵਿੱਚ ਜਥੇਦਾਰ ਸਾਹਿਬ ਇੱਥੇ ਵੀ ਦਰਸ਼ਨ ਕਰਨ ਆਉਂਦੇ ਸੀਗੇ ਜਾਂ ਟੂਰ ਕਰਨ ਆਉਂਦੇ ਸੀ ਉਹਨਾਂ ਨੂੰ ਵੀ ਆਪਾਂ ਇਹੀ ਗੱਲਾਂ ਕਹਿੰਦੇ ਸੀ ਕਿ ਜਥੇਦਾਰ ਸਾਹਿਬ ਕਸ ਕਰੋ ਸਾਡਾ ਬਹੁਤ ਨੁਕਸਾਨ ਹੋ ਰਿਹਾ ਕਸ ਕੀਤਾ ਜਾਵੇ ਦੋ ਤਰੀਕ ਨੂੰ ਆਪਾਂ ਇਹ ਦੇਖਿਆ ਕਿ ਜਥੇਦਾਰ ਸਾਹਿਬ ਵਾਕੇ ਹੀ ਤਾਂ ਤਨ ਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਕਿਰਪਾ ਹੋਈ ਉਹਨਾਂ ਇਹ ਵਾਕੇ ਹੀ ਉਹ ਐਕਸ਼ਨ ਕੀਤੇ ਜਿਹੜੇ ਆਪਾਂ ਕਦੇ ਸੋਚ ਵੀ ਨਹੀਂ ਸੀ ਸਕਦੇ ਆਪਾਂ ਸੋਚਦੇ ਸੀ ਸਾਡੇ ਇਤਿਹਾਸ 'ਚ ਇਹ ਚੀਜ਼ਾਂ ਹੁੰਦੀਆਂ ਰਹੀਆਂ ਅ ਸਾਡੇ ਅੱਖਾਂ ਦੇ ਮੂਹਰੇ ਉਹ ਚੀਜ਼ਾਂ ਹੋਈਆਂ ਜਿਹੜੇ ਆਪਾਂ ਕਹਿ ਸਕਦੇ ਆ ਪੰਥ ਦੋਖੀ ਜਿਹੇ ਭੰਤਾਂਸੀ ਦੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਬਿਆਦਬੀ ਦੇ ਦੋਸ਼ੀ ਜਿਨ੍ਹਾਂ ਨੇ ਸਾਡੇ ਨੌਜਵਾਨੀ ਤੇ ਗੋਲੀਆਂ ਚਲਾਈਆਂ ਆਰਡਰ ਦਿੱਤੇ ਕੇ ਪੀ ਐਸ ਗਹਿਲ ਸਮੇਤ ਸਹੜੀ ਉਹਨਾਂ ਨੂੰ ਆਰਡਰ ਦਿੱਤੇ ਹੁਣ ਤੱਕ ਬੰਦੀ ਸਿੰਘ ਜੇਲਾਂ ਵਿੱਚ ਸੜ ਰਹੇ ਹਨ 40 ਸਾਲ ਤੋਂ ਉੱਤੇ ਸਮਾਂ ਹੋ ਗਿਆ ਲੇਟੈਸਟ ਇਹ ਸੁਣੀ ਹੈ ਜਿਵੇਂ ਕਿ ਆਪਣੇ ਜਲਤਾਰ ਸਿੰਘ ਜੋਲ ਵਰਗੇ ਨੌਜਵਾਨ ਜਿਹੜੇ ਹਜੇ ਵੀ ਜੇਲ੍ਹਾਂ ਵਿੱਚ ਉਹ ਜਿਨ੍ਹਾਂ ਦਾ ਧੱਕਾ ਹੋ ਰਿਹਾ 7 ਸਾਲ ਤੋਂ ਜ਼ਿਆਦਾ ਸਮਾਂ ਹੋ ਗਿਆ ਕਦੇ ਇਹਨਾਂ ਨੇ ਆਵਾਜ਼ ਨਹੀਂ ਚੱਕੀ ਸਾਡੇ 100 ਕਲ ਪੰਥਕ ਲੀਡਰ ਉਹਨਾਂ ਦੇ ਖਿਲਾਫ ਸੁਖਵੀਰ ਬਾਦਲ ਉਹਨਾਂ ਦਾ ਪਰਿਵਾਰ ਉਹਨਾਂ ਦੇ ਜਿਹੜੇ ਨਜ਼ਦੀਕੀ ਇਹ ਕਹਿ ਲੋ ਪੋਲਿਟੀਸ਼ੀਅਨ ਹੀ ਕਹਿ ਸਕਦੇ ਆਪਾਂ ਉਹਨਾਂ ਨੂੰ ਸਿੱਖ ਨਹੀਂ ਕਹਿ ਸਕਦੇ ਖਾਲਸਾ ਜੀ ਦਸਤਾਰ ਬੰਨਣਾਂ ਤੇ ਦਾੜਾ ਪ੍ਰਕਾਸ਼ ਕਰਨਾ ਕੋਈ ਸਿੱਖ ਨਹੀਂ ਬਣ ਜਾਂਦਾ ਸਿੱਖ ਅਸੀਂ ਤਾਂ ਸ਼ੋ ਹੋਣਾ ਜਿੱਦਾਂ ਸਾਡੇ ਐਕਸ਼ਨਸ ਹਨ ਜੇ ਆਪਾਂ ਗੁਰੂ ਸਾਹਿਬਾਂ ਦੇ ਫਲਸਫੇ ਨੂੰ ਫੋਲੋ ਕਰਦੇ ਆਂ ਕੋਸ਼ਿਸ਼ ਕਰਦੇ ਆਂ ਸਿੱਖ ਬਣਦੀ ਅਸੀਂ ਕੋ ਸਿੱਖ ਰਹੇ ਆਂ ਪਰ ਨਹੀਂ ਸੋ ਦੋ ਤਰੀਕ ਦੇ ਜਿਹੜੇ ਆਦੇਸ਼ ਦਿੱਤੇ ਗਏ ਸੀ ਜਥੇਦਾਰ ਸਾਹਿਬਾਂ ਵੱਲੋਂ ਆਪਾਂ ਕੋਸ਼ਿਸ਼ ਕੀਤੀ ਕੋਸ਼ਿਸ਼ ਕੀਤੀ ਵੀ ਉਹ ਮਾਨੇ ਐਕਸ਼ਨ ਕੀਤਾ ਪਰ ਆਪਾਂ ਸੋਚਦੇ ਸੀਗੇ ਕਿ ਐਕਸ਼ਨ ਥੋੜਾ ਸੌਫਟ ਸੀਗਾ ਸੋ ਆਪਾਂ ਤਾਂ ਅਜੇ ਇਹੀ ਸੋਚ ਰਹੇ ਆ ਸੌਫਟ ਸੀ ਐਕਸ਼ਨ ਥੋੜਾ ਜਿਹਾ ਹੋਰ ਸਟਰੋਂਗ ਹੁੰਦਾ ਪਰ ਜਿਹੜੇ ਕੋਸ ਉੱਤੇ ਨਮਾਇੰਦੇ ਬੈਠੇ ਹਨ ਐਸਜੀਪੀਸੀ ਚ ਕਹ ਲਓ ਸੁਖਬੀਰ ਬਾਦਲ ਉਹਨਾਂ ਦੇ ਜਿਹੜੇ ਨਜ਼ਦੀਕੀ ਇਹ ਹੋ ਗਏ ਉਹਨਾਂ ਨੂੰ ਇਹ ਬੜੀਆਂ ਚੀਜ਼ਾਂ ਚੁਗੀਆਂ ਉਹਨਾਂ ਨੇ ਜਥੇਦਾਰ ਸਾਭਾ ਤੇ ਅਟੈਕ ਕਰਨ ਲੱਗ ਗਏ ਤੇ ਜੇ ਆਪਾਂ ਕਹੀਏ ਤਾਂ ਅਕਾਲ ਪੁਰਖ ਸਾਹਿਬ ਤੇ ਹਮਲਾ ਹੈ ਜੋ ਕਰ ਰਹੇ ਹਨ ਆਪਾਂ ਖਾਲਸਾ ਜੀ ਸੰਗਸਾਬਾਂ ਵਾਲ ਜਥੇਦਾਰਾਂ ਸਾਹਿਬਾਂ ਵਾਲ ਨਾ ਦੇਖੀਏ ਆਪਾਂ ਇਹ ਦੇਖੀਏ ਉਹ ਕਾਲਤਾਖ ਸਾਹਿਬ ਨੂੰ ਅਟੈਕ ਕਰ ਰਹੇ ਆ ਪੰਥ ਨੂੰ ਅਟੈਕ ਕਰ ਰਹੇ ਆ ਸਾਡੀ ਹੋਂਦ ਨੂੰ ਅਟੈਕ ਕਰ ਰਹੇ ਆ ਪਾਤਸ਼ਾਹੀ ਦਾਵੇਂ ਨੂੰ ਅਟੈਕ ਕਰ ਰਹੇ ਆ ਸੰਗਤਾ ਕਹਿੰਦੀਆਂ ਹੁੰਦੀਆਂ ਸੀ ਲੋਕ ਕਹਿੰਦੇ ਹੁੰਦੇ ਸੀ ਇਹ ਜਥੇਦਾਰ ਸਾਹਿਬਾਂ ਨੂੰ ਆਪ ਦੇ ਵਰਕਰ ਸਮਝਦੇ ਇਹਨਾਂ ਨੇ ਅੱਜ ਪ੍ਰੂਫ ਕਰਤਾ ਕਵੇ ਜਥੇਦਾਰ ਸਾਹਿਬਾਂ ਨੂੰ ਅਟੈਕ ਜਿੰਨੇ ਚਿਰ ਉਹ ਮੰਨੀ ਗਏ ਗੱਲ ਉਹਨੇ ਚਾ ਠੀਕ ਆ ਜਦੋਂ ਉਹਨਾਂ ਨੇ ਪੰਥ ਦੀ ਗੱਲ ਕੀਤੀ ਉਹਨਾਂ ਨੂੰ ਅਟੈਕ ਕਰਨ ਲੱਗ ਗਏ ਉਹਨਾਂ ਨੂੰ ਕਹਿੰਦੇ ਤੁਹਾਨੂੰ ਅਸੀਂ ਰਿਮੂਵ ਕਰ ਦੇਣਾ ਤੁਹਾਡੀਆਂ ਪੋਸਟਾਂ ਤੋਂ ਹੁਣ ਵੀ ਤੁਸੀਂ ਦੇਖੋ ਤਾਂ ਉੱਥੇ ਯੂਕੇ ਤੋਂ ਇੱਕ ਵਿਅਕਤੀ ਗਿਆ ਮੈਂ ਨਾ ਨਹੀਂ ਲੈਣਾ ਤੁਸੀਂ ਆਪ ਸਮਝੋਗੇ ਇਹ ਜਿਹੇ ਵਿਅਕਤੀ ਉੱਥੇ ਤੁਰੇ ਫਿਰਦੇ ਹਨ ਜਿਹੜੇ ਕਿ ਅਕਾਊਟਾਖ ਸਾਹਿਬ ਦੇ ਜਥੇਦਾਰ ਬਣਨਾ ਚਾਹੁੰਦੇ ਹਨ ਐਡਾ ਹੌਸਲਾ ਕਿਵੇਂ ਹੋ ਗਿਆ ਪੰਥ ਦੀ ਕਿੰਡੀ ਕੁਰਬਾਨੀ ਆ ਸਿੱਖਾਂ ਦੀ ਕਿੰਨੇ ਸਿੰਘਾਂ ਸਿੰਘਣੀਆਂ ਨੇ ਉੱਥੇ ਕਹਿੰਦੇ ਜਦੋਂ ਆਪਾਂ ਪੈਰ ਰੱਖਦੇ ਆ ਸਚਖੰਡ ਸ੍ਰੀ ਦਰਬਾਰ ਸਾਹਿਬ ਦੇ ਕੰਪਲੈਕਸ ਜਿੱਥੇ ਕਹਿੰਦੇ ਪੈਰ ਰੱਖਦੇ ਆ ਬੜੇ ਖਿਆਲ ਨਾਲ ਰੱਖੋ ਕਹਿੰਦੇ ਜਿੰਨੀਆਂ ਇੱਟਾਂ ਲੱਗੀਆਂ ਨੇ ਸਿਰ ਲੱਗਿਆ ਆ ਆਪਾਂ ਨੂੰ ਪਤਾ ਇੱਥੇ ਸ਼ਹੀਦੀ ਗੈਲਰੀ ਛੋਟੇ ਛੋਟੇ ਬੱਚਿਆਂ ਦੀਆਂ ਤਸਵੀਰਾਂ ਲੱਗੀਆਂ ਇਤਿਹਾਸ ਲਿਖਿਆ ਹੋਇਆ ਕਿ ਉਹਨਾਂ ਨੇ ਆਪ ਸਾਰਾ ਕੁਝ ਸਵਾਰਤਾ ਮਾਤਾ ਪਿਤਾ ਵੀ ਵਾਰੇ ਬੱਚੇ ਵੀ ਆਪਣੇ ਆਪ ਨੂੰ ਉਹਨਾਂ ਨੇ ਟੈਂਕਾਂ ਦੇ ਮੂਰੇ ਆਪਾਂ ਸਾਰਾ ਨਿਛਾਵਰ ਕਰਤਾ ਪੀਨ ਨਹੀਂ ਸੱਚਖੰਦ ਸ੍ਰੀ ਦਰਬਾਰ ਸਾਹਿਬ ਦੇ ਕੰਪਲੈਕਸ ਜਾਂ ਤਨ ਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਨ ਨੂੰ ਜਾਂ ਸੰਗਤਾਂ ਨੂੰ ਅਸੀਂ ਇਹ ਅਟੈਕ ਨਹੀਂ ਕਰਨ ਦੇਣਾ ਸੋ ਖਾਲਸਾ ਜੀ ਇਹਨਾਂ ਚੀਜ਼ਾਂ ਨੂੰ ਵੀ ਆਪਾਂ ਅਟੈਕ ਹੀ ਸਮਝੀਏ ਤਰੀਕੇ ਅਲੱਗ ਹੁੰਦੇ ਆ ਸੋ ਜੇ ਐਸਟੀਪੀਸੀ ਦੀ ਖਾਲਸਾ ਜੀ ਗੱਲ ਕਰੀਏ ਹੋ ਸਕਦਾ ਮੈਂ ਗਲਤ ਹੋਵਾਂ ਪਰ ਅਸੀਂ ਗੱਲ ਕਰ ਰਹੇ ਸੀਗੇ ਸਿੰਘਾਂ ਨਾਲ ਸਾਡੀ ਇਹ ਸੋਚ ਹੈ ਕਿ ਐਸਟੀਪੀਸੀ ਰੋਬਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਇਵਨ ਅਕਾਲੀ ਦਲ ਦੀ ਹੋਵੇ ਉਹ ਸਹੀ ਸੋਚ ਨਾਲ ਬੜਾਈ ਗਈ ਹੋਵੇਗੀ ਐਸਟੀਪੀਸੀ ਬਣਾਈ ਗਈ ਹੋਵੇਗੀ ਕਿ ਜਿਹੜੇ ਪੰਜਾਬ ਦੇ ਗੁਰਦੁਆਰਾ ਸਾਹਿਬਾਂ ਦਾ ਪ੍ਰਬੰਧ ਕਿੱਦਾਂ ਚਲਾਇਆ ਸੰਭਿਆ ਜਾਵੇ ਦੇਖ ਰੇ ਕਿੱਦਾਂ ਕਿੱਦਾਂ ਕੀਤੀ ਜਾਵੇ ਇਹ ਨਹੀਂ ਸੀ ਕਿਤਾ ਕਿ ਉਹ ਅਕਾਲਤਾਖਸਾਬ ਨੂੰ ਚੈਲੰਜ ਕਰਨ ਅਕਾਲਤਾਖਸਾਬ ਦੇ ਜਥੇਦਾਰ ਰਿਮੂਵ ਕਰਨ ਉਹਨਾਂ ਨੂੰ ਨੀਚਾ ਦਿਖਾਉਣ ਉਹਨਾਂ ਨੂੰ ذلیل ਕਰਨ ਉਹਨਾਂ ਨੂੰ ਇਹ 10.80 ਅਪੁਆਇੰਟ ਜਾਂ ਅਨੁਪੋਗਿਤ ਜਿੰਦੋਂ ਜੀ ਕਿ ਤੱਕ ਕਰ ਸਕਦੇ ਹਾਂ ਸੋਖਾਲਾ ਜੀ ਆਪਾਂ ਇਹ ਜਿਹੜਾ ਇਕੱਠ ਹੈ ਅੱਜ ਧੰਨਵਾਦ ਸਾਰੇ ਸਿੰਘਾਂ ਦਾ ਜਿਨ੍ਹਾਂ ਨੇ ਇਹ ਇਕੱਠ ਰੱਖਿਆ ਤੇ ਜਿਨ੍ਹਾਂ ਨੇ ਸੋਚਿਆ ਕਿ ਗੁਰੂ ਨਾਲ ਗੋਵਦਰਾ ਸਮਹਿਵਿਕ ਰੱਖਿਆ ਜਾਵੇ ਖਾਲਸਾ ਜੀ ਜਿਹੜਾ ਸਥਾਨ ਹੈ ਅਸੀਂ ਤਾਂ ਨਹੀਂ ਕਹਿੰਦੇ ਕਿਉਂਕਿ ਅਸੀਂ ਇੱਥੇ ਸੇਵਾ ਕਰਦੇ ਹਾਂ ਪਰ ਸਿੰਘਾਂ ਨੇ ਮੋਂ ਰਾਤ ਅਸੀਂ ਫੇਰ ਸੁਣਿਆ ਕਿ ਜਦੋਂ 1984 ਦਾ ਜਿਹੜਾ ਹਮਲਾ ਹੋਇਆ ਉਹ ਤੋਂ ਪਹਿਲਾਂ ਵੀ ਇੱਥੇ ਕਾਨਫਰੰਸ ਰੱਖੀ ਗਈ ਸੀ ਉਦੋਂ ਬਾਅਦ ਵੀ ਹਮਲੇ ਤੋਂ ਬਾਅਦ ਵੀ ਇੱਥੇ ਕਾਨਫਰੰਸ ਰੱਖੀ ਗਈ ਇਥੋਂ ਪੂਰੀ ਟ੍ਰੇਨ ਭਾਰ ਕੇ ਗਈ ਸੀ ਸੰਗਤਾਂ ਦੀ ਇੰਨਾ ਸ਼ਾਸੀ ਸੰਗਤਾਂ ਚ ਸੋਚ ਪ੍ਰਾਪਤੀਆਂ ਬਹੁਤ ਹੋਈਆਂ ਖਾਲਸਾ ਜੀ ਆਪਾਂ ਕਈ ਵਾਰੀ ਸੋਚਦੇ ਆ ਖਣੀ ਸਾਥੋ ਕੁੱਸ ਨਹੀਂ ਪ੍ਰਾਪਤ ਹੋਇਆ ਪਰ ਬਹੁਤ ਕੁੱਸ ਪ੍ਰਾਪਤ ਕੀਤਾ ਖਾਲਸਾ ਪੰਥ ਨੇ ਆਪਾਂ ਹਮੇਸ਼ਾ ਕਹਿੰਦੇ ਆ ਜਾਂ ਖਾਲਸਾ ਬਾਗੀ ਹੁੰਦਾ ਜਾ ਰਾਜ ਕਰਦਾ ਸਾਡਾ ਵਿਚ ਵਿਚਾਲੇ ਵਾਲਾ ਕੋਈ ਗਰੇ ਹੈ ਨਹੀਂਗਾ ਬਲੈਕ ਬਲੈਕ ਐਂਡ ਵਾਈਟ ਹੀ ਹੁੰਦਾ ਹੈ ਸੋ ਖਾਲਸੇ ਦਾ ਫਰਜ਼ ਹੈ ਕਿ ਆਪਾਂ ਗੱਲ ਚੱਕੀਏ ਗੱਲ ਕਰੀਏ ਆਪਸ ਵਿੱਚ ਕਰੀਏ ਬਾਹਰ ਰੱਖੀਏ ਨਹੀਂ ਤਾਂ ਜਿਹੜੀ ਇਹ ਚੀਜ਼ ਹੈ ਜਿੰਮੇ ਚੱਲ ਰਿਹਾ ਇਹਨਾਂ ਨੇ ਪੰਥ ਦਾ ਬਹੁਤ ਨੁਕਸਾਨ ਕਰਨਾ ਹੁਣ ਇੱਥੇ ਦੀ ਜੇ ਗੱਲ ਕਰੀ ਆ ਦੋ ਖਸਾਲਾਂ ਦੀ ਹੋਈ ਪਿਛਲੇ ਜਨਵਰੀ ਦੀ ਇੱਥੇ ਕਾਨਫਰੰਸ ਰੱਖੀ ਗਈ ਸੀਗੀ ਗੁਰੂ ਨਾਨਕ ਗੁਰਦੁਆਰਾਸ ਮੇਰੀ ਕਾਨਫਰੰਸ ਰੱਖੀ ਗਈ ਸੀ ਇੱਦਾਂ ਹੀ ਸਾਰੀਆਂ ਜਥੇਬੰਦੀਆਂ ਨਮਾਇंदे ਆਏ ਸੀਗੇ ਗੁਰਦੁਆਰਾ ਸਾਹਿਬ ਦੇ ਨਮਾਇंदे ਆਏ ਸੀਗੇ ਤੇ ਇੱਥੇ ਉਦੋਂ ਮਤੇ ਪਾਸ ਕੀਤੇ ਗਏ ਸੀਗੇ ਆਪਾਂ ਕਹਿ ਲਈਏ ਸੋਚਦੇ ਆ ਜਿਹੜੇ ਆਪਾਂ ਬਹਿ ਕੇ ਖਣੀ ਗੱਲਾਂ ਕਰਕੇ ਮੁੜ ਜਾਂਦੇ ਆ ਇਹਦਾ ਕੋਈ ਬੈਲੀ ਨਹੀਂ ਹੋਣਾ ਕੀ ਆ ਇਹਦਾ ਮਤਲਬ ਕੀ ਆ ਪਰ ਜਿਹੜੇ ਜਥੇਦਾਰ ਸਾਹਿਬ ਹੋਣਾ ਨੇ ਉਤੇ ਆਦੇਸ਼ ਦਿੱਤੇ ਦਸ ਦਸੰਬਰ 2024 ਨੂੰ ਉਹ ਮਤਿਆਨਾ ਬਹੁਤ ਮੈਚ ਕਰਦੇ ਸੀਗੇ ਸੋ ਗੱਲ ਸੁਣੀ ਜਾਂਦੀ ਹੈ ਜੇ ਅਸੀਂ ਗੱਲ ਕਰਾਂਗੇ ਫੇਰ ਹੀ ਗੱਲ ਗਾਂ ਵਧੂਗੀ ਸੋ ਇਸ ਇਕੱਠਵਾਜ ਮਤਲਬ ਇਹ ਹੈ ਖਾਲਸਾ ਜੀ ਕਿ ਪੰਥ ਦਾ ਨੁਕਸਾਨ ਹੋ ਰਿਹਾ ਇਹਨੂੰ ਆਪਾਂ ਕਿੱਦਾਂ ਰੋਕੀਏ ਕਿੱਦਾਂ ਬਚਾ ਕਰੀਏ ਕਿੱਦਾਂ ਕੋਸ ਇੰਪਰੂਵਮੈਂਟ ਲਈ ਜਿਵੇਂ ਕਿ ਆਪਾਂ ਗਾਂ ਵਧਣਾ ਜਿਹੜੇ ਆਪਾਂ ਗੱਲ ਕਰਦੇ ਆ ਖਾਸਾ ਰਾਜ ਦੀ ਉਹ ਤਾਂ ਬੜੀ ਦੂਰ ਦੀ ਗੱਲ ਹੈ ਇਹ ਸਾਡੇ ਵਿੱਚ ਹੀ ਜਿਹੜੇ ਵਿਅਕਤੀ ਬੈਠੇ ਹਨ ਇਹੀ ਸਾਡਾ ਨੁਕਸਾਨ ਕਰੀ ਜਾਂਦੇ ਹਨ ਸੋ ਇਹ ਸੌਣ ਚ ਆਇਆ ਕਿ ਜਦੋਂ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਜਥੇਦਾਰ ਸਾਹਿਬ ਉਹਨਾਂ ਨੂੰ ਮੀਟਿੰਗ 'ਚ ਭਾਇਆ ਇਹਨਾਂ ਨੇ ਇਹ ਕਹਿੰਦੇ ਤੁਸੀਂ ਹੁੰਦੇ ਕੌਣ ਹੋ ਬਾਦਲ ਸਾਹਿਬ ਨੂੰ ਇਦਾਂ ਬੋਲਣ ਆ ਲੈ ਕੇ ਹਾਂ ਜਾਂ ਨਾ ਤੇ ਜਵਾਬ ਦੇ ਕਿਉਂ ਭਈ ਸਾਡੇ ਜਥੇਦਾਰ ਸਾਹਿਬ ਹਨ ਸਾਡੇ ਤਖਤ ਸਾਹਿਬ ਹਨ ਅਕਾਲ ਤਖਤ ਸਾਹਿਬ ਤਖਤ ਸਾਹਿਬ ਸਾਡੇ ਸਭ ਤੋਂ ਸੁਪਰੀਮ ਹਨ ਬਾਕੀ ਸਾਰਾ ਕੁਝ ਥੱਲੇ ਆਉਂਦਾ ਹੈ ਸੋ ਸਾਥ ਸ੍ਰੀ ਅਕਾਲ ਸੋ ਕਮੇਟੀਆਂ ਜਿਹੜੀਆਂ ਹੁੰਦੀਆਂ ਖਾਲਸਾ ਜੀ ਕਈ ਕਮੇਟੀਆਂ ਚ ਗਲਤ ਬੰਦੇ ਵੀ ਉਹਦੇ ਗਲਤ ਐਕਸ਼ਨ ਵੀ ਹੋ ਜਾਂਦੇ ਪਰ ਅਕਾਲ ਤਖਤ ਸਾਹਿਬ ਜੱਜ ਜਥੇਦਾਰ ਸਾਹਿਬਾਂ ਨੂੰ ਸਾਰੇ ਸਾਰਾ ਪੰਥ ਦੇਖਦਾ ਮੈਂ ਕਹਿੰਦਾ ਸਾਰੀ ਦੁਨੀਆ ਦੇਖਦੀ ਹੈ ਜਿਹੜਾ ਦਸੰਬਰ ਚ ਜਿਹੜੇ ਆਦੇਸ਼ ਦਿੱਤੇ ਗਏ ਸੀ ਇਹ ਇੰਟਰਨੈਸ਼ਨਲ ਨਿਊਜ਼ ਬਣੀ ਸੀਗੀ ਇਥੇ ਮੇਨਸਟ੍ਰੀਮ মিডিਆ ਇੰਗਲਿਸ਼ মিডিਆ ਵੈਸਟਰਨ মিডিਆ ਚ ਵੀ ਇਹ ਨਿਊਜ਼ ਆਈ ਸੀ ਡੀ ਬੜੀ ਖਬਰ ਸੀ ਇਹਨਾਂ ਨੇ ਸਾਰਾ ਮਲਿਆ ਮਲਿਆ ਮੇਟ ਕਰਨ ਦੀ ਕੋਸ਼ਿਸ਼ ਕੀਤੀ ਵੀ ਇਹਨਾਂ ਨੂੰ ਨੀਚਾ ਦਿਖਾਇਆ ਜਾਵੇ ਹੁਣ ਇਹ ਅਕਾਲ ਤਖਤ ਸਾਹਿਬ ਨਾਲ ਪੰਥ ਨਾਲ ਮੱਥਾ ਲਾਈ ਬੈਠੇ ਆ ਅਸੀਂ ਜਾਂ ਤਾਂ ਅਕਾਲ ਤਖਤ ਸਾਹਿਬ ਨਾਲ ਪੰਥ ਨਾਲ ਖੜੇ ਆ ਜਾਂ ਅਸੀਂ ਪੰਥ ਦੇ ਦੋਸ਼ੀਆਂ ਨਾਲ ਖੜੇ ਆ ਇਹ ਆਪਾਂ ਫੈਸਲਾ ਕਰ ਲਈਏ ਸੋ ਅੱਜ ਦਾ ਬੈਨ ਹੈ ਜਿਹੜਾ ਹੈ ਜਿਹੜਾ ਕੱਠ ਸੱਦਿਆ ਗਿਆ ਇਹਦਾ ਹੀ ਫੋਕਸ ਇਹ ਹੈ ਕਿ ਇਹਨੂੰ ਆਪਾਂ ਹੁਣ ਗਾਂ ਕਿੱਦਾਂ ਚੀਜ਼ ਨੂੰ ਵਧਾਉਣਾ ਪੋਜ਼ਿਟਿਵਲੀ ਇਹ ਵਿੱਚ ਉਹ ਰਾਹ ਪਾ ਲੈਣਾ ਤੇ ਸੋ ਜਿਹੜੇ ਅਜੇ ਪੰਥਕ ਸਪੀਕਰ ਬੋਲੂਗੇ ਗੁਰਦੁਆਰਾ ਸਾਹਿਬ ਦੇ ਨੁਮਾਇੰਦੇ ਬੋਲੂਗੇ ਤੇ ਅੱਜ ਦਾ ਵਿਸ਼ਾ ਸੁਪਰੀਮਸੀ ਆਵਕਾਲਤਾਖਸਾਬ ਸੋ ਆਕਾਲਤਾਖਸਾਬ ਦੀ ਮਾਨ ਮਰਿਆਦਾ ਨੂੰ ਕਿੱਦਾਂ ਬਹਾਲ ਕੀਤਾ ਜਾਵੇ ਜਥੇਦਾਰ ਸਾਹਿਬਾਂ ਦੇ ਇੰਡੀਪੈਂਡੈਂਸ ਕਿੱਦਾਂ ਲਿਆਈ ਜਾਵੇ ਤੇ ਹੋਰ ਵੀ ਜਿਹੜੇ ਇੰਟਰਨੈਸ਼ਨਲ ਪੱਧਰ ਤੇ ਆਪਾਂ ਇਸ ਚੀਜ਼ ਨੂੰ ਕਿੱਦਾਂ ਗਾਂ ਲੈ ਕੇ ਜਾ ਸਕਦੇ ਹਾਂ ਕਿਉਂਕਿ ਇਹਨਾਂ ਦੇ ਹੱਥ ਤਾਂ ਨਹੀਂ ਆਪਾਂ ਛੱਡ ਸਕਦੇ ਇਹਨਾਂ ਨੇ ਹੀ ਇਹਨਾਂ ਵਿਅਕਤੀਆਂ ਨੇ ਹੀ ਸਾਡੇ ਪਿਆਰੇ ਸੱਚਖੰਦ ਸਿਧੀ ਦਰਬਾਰ ਸਾਹਿਬ ਤੇ ਹਮਲਾ ਕਰਾਇਆ ਸਾਡੀ ਰੱਬ ਵਰਗੇ ਸੰਗਤਾਂ ਨੂੰ ਸ਼ਹੀਦ ਕਰਵਾਇਆ ਇਹ ਜਿਹੇ ਵਿਅਕਤੀ ਹੀ ਉੱਥੇ ਉਦੋਂ ਬੈਠੇ ਹੋਣੇ ਆ ਬਾਦਲ ਪਰਿਵਾਰ ਦਾ ਨੌ ਤਾਂ ਬੜਾ ਹੀ ਅਤਿਹਾਸ ਵੀ ਆ ਰਿਹਾ ਹੈ ਕਿ ਕਹਿੰਦੇ ਜਦੋਂ ਅੰਗਰੇਜ਼ ਵੀ ਹੁੰਦੇ ਸੀ ਉਦੋਂ ਵੀ ਸੰਗਤਾਂ ਨੂੰ ਇੰਨਾ ਜਹਿਰ ਪਲਾਤਾ ਸੀਗਾ